ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦਿਖਾਉਣੇ ਆ, ਤਿੰਨੇ ਹੀ ਆ ਗਈਆਂ ਟੌਪ ਕੁਆਲਿਟੀ ਦੀਆਂ ਬਾਈ। ਪਹਿਲੇ ਨੰਬਰ ਤੇ ਜੱਗਾ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਬਈ।
ਗੱਬਣ ਆ ਗਈ, ਦੋ ਤਾਜ਼ੀਆਂ ਸੂਈਆਂ ਬਾਈ।
ਗੱਬਣ ਆ ਬਈ। ਲੈ ਠੰਡੀ ਦਿਖਾ ਦੇ।
ਤੇ ਕਿੰਨੇ ਦਿਨਾਂ ਦੀ ਕੱਚੀ ਆ?
ਇਹ ਬਈ ਲੈ ਜੂ ਹਜੇ 5-4 ਦਿਨ। ਲੇਵਾ ਦਿਖਾ ਦੇ।
5-4 ਦਿਨਾਂ ਦੀ ਬਾਈ ਕੱਚੀ ਆ। ਲੇਵਾ ਦੇਖੋ, ਬਲਟਨਾਂ ਸਾਰੀਆਂ ਪਈਆਂ, ਸਾਰੀਆਂ ਕੱਢਣੀਆਂ ਫੇਰ ਜਾ ਕੇ ਕਰਮਾਂ ਨੇ ਸੂਣਾ।
ਮੂਰ ਨੂੰ ਵੀ ਲੇਵਾ ਲੂਵਾ ਬਹੁਤ ਆ ਬਈ।
ਥਣ ਇੱਕ ਨੰਬਰ ਆ ਗਿਆ, ਪੂਰੀ ਵਿੱਥੀ ਦਾ ਥਣ ਆ ਗਿਆ, ਕੱਲਾ ਕੱਲਾ ਥਣ।
ਠੰਡੀ ਬਹੁਤ ਆ ਕਰਮ ਵਾਲੀ ਬਈ।
ਠੰਡੀ ਸੀਲ ਫੁੱਲ ਆ, ਸਿੰਘ ਜ਼ਰੂਰ ਆ ਬਾਈ ਕਹਿੰਦਾ, ਕਹਿੰਦੀ ਕੁਛ ਨਹੀਂ।
ਜਿਵੇਂ ਮਰਜੀ ਬੈਠਾ।
ਮੁੱਲ ਇਹਦਾ ਲੈਣ ਦੇਣ ਬਾਈ ਕਹਿੰਦਾ ਕਰਾਉਣ ਨੂੰ ਭਾਵੇਂ 40 ਕਰਾ ਲਓ, 35 ਦੀ ਦੇ ਦੇ।
ਬਾਹਲੀ ਠੰਡੀ ਆ। 35,000 ਦੀ ਦੇ ਦਾਂਗੇ। 40 45 ਕਰਾ ਲਾ ਮੁੱਲ ਭਵਾਂ ਦੀ, ਪਰ 35 ਚ ਛੋਟ ਛੱਪਾ ਕਰਾਂਗੇ ਕੱਲਾ ਬਈ।
ਠੀਕ ਆ।
ਹਾਂ, ਇਹ ਤੀਜਾ ਸੂਆ ਰਾ ਕੱਲ ਸੂਈ ਆ ਬਈ ਇਹ।
ਅੱਗੇ 2 ਨੰਬਰ ਜੱਗੇ। ਕਿੰਨੇ ਦਿਨਾਂ ਦੀ ਸੂਈ?
ਕੱਲ ਸੂਈ ਆ।
ਕੱਲ ਸੂਈ ਆ।
ਹਾਂ, ਬੱਚਾ ਬਈ ਇਹਦੇ ਮਗਰ।
ਬੱਚਾ ਇਹਦੇ ਮਗਰ, ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ ਖੜਾ ਗਾ।
ਹਾਂ, ਦੁੱਧ ਬਈ 16 15 16 ਕਿਲੋ ਆਰਾਮ ਨਾਲ ਪਾ ਦੂ ਬਈ ਇਹ।
ਕਿੰਨਾ ਬੋਲਾ ਕੱਢਿਆ?
ਬੌਲਾ ਬਈ 4 ਕਿਲੋ ਕੱਢਿਆਗਾ।
ਥਣ ਬਹੁਤ ਚੰਗਾ ਆ ਗਿਆ ਨਾ।
ਹਾਂ
ਸਹੀ ਗੱਲ ਆ। ਇੱਕ ਥਣ ਬਾਈ ਨੇ ਬਾਈ ਦੱਸਿਆਗਾ, ਉਹ ਪਰਲੇ ਥਣ ਚ ਨਾ ਧਾਰ ਥੋੜੀ ਜਿਹੀ ਪਾੜ ਕੇ ਦੇ।
ਹਾਂ, ਧਾਰ ਮਾੜੀ ਫੁਹਾਰੇ ਵਾਂਗੂ ਪੈਂਦਾ ਉਹ ਥਣ ਚ। ਉਹ ਜਿਹਾ ਰੇਟ ਆ ਇਹਦਾ 35,000 ਰੁਪਿਆ।
ਪਹਾੜੇ ਵਾਂਗੂ ਪੈਂਦੀ ਆ। ਠੀਕ ਆ ਬਾਈ।
ਹਾਂ,
ਮੁੱਲ ਇਹਦਾ ਹੈਗਾ ਬਾਈ ਕਹਿੰਦਾ 35, 32,000 ਦੀ ਦੇ ਦਿਓ।
32 ਦੇ ਦਾਂਗੇ।
ਤੇ ਅੱਗੇ 3 ਨੰਬਰ ਬਾਈ।
ਇਹ ਬਈ ਇਹ ਪਰਸੋਂ ਰਾਤ ਨੂੰ ਸੂਈ ਆ।
ਪਰਸੋਂ ਰਾਤ ਨੂੰ।
ਹਾਂ, ਬੱਚਾ ਬਈ।
ਬੱਚਾ ਇਹਦੇ ਮਗਰ ਵੀ ਬੱਚਾ।
ਹਾਂ, ਜੇਰ ਜੂਰ ਦੀ ਕੰਪਲੀਟ ਆ ਜਮਾ।
ਠੀਕ ਆ। ਲੇਵਾ ਦੇਖੋ ਬਾਈ, ਫਾੜੀਆ ਦਾ ਆਰਡਰ, ਚਵਾਈ ਬਾਈ ਕਹਿੰਦਾ ਇੱਕ ਨੰਬਰ, ਮੋਟੀ ਚਵਾਈ।
ਚਵਾਈ ਚਵੂਈ ਦੀ ਬਹੁਤ ਚੰਗੀ ਆ। ਦੁੱਧ ਬਈ 20 ਤੋਂ ਬਾਹਰ ਪਾ ਦੂ ਇਹ ਬੈੜ ਵੀ।
ਫੁੱਲ ਵੀਡੀਓ ਚ ਇਹਦੀਆਂ ਵੀ ਧਾਰਾਂ ਮਾਰੀਆਂ ਤੇ ਬਾਈ ਨੇ ਉਹਦੀਆਂ ਵੀ ਮਾਰੀਆਂ। ਤੇ ਮੁੱਲ ਇਹਦਾ ਕਿੰਨਾ?
ਇਹਦਾ 55,000 ਰੁਪਿਆ।
ਬਾਈ ਕਹਿੰਦਾ 60 ਨਹੀਂ, 65 ਨਹੀਂ, 55,000 ਦੀ ਇਹ ਦੇਣੀ ਆ।
ਹਾਂ,
ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ। ਇਧਰੋਂ ਆਓਗੇ ਤਾਂ ਮੌੜ ਨਾਭਾ ਵੀ ਨੇੜੇ ਰਹਿ ਜਾਂਦਾ ਬਾਈ, ਤੇ ਹੋਰ ਪਿੰਡ ਬਾਈ ਇਧਰੋਂ ਨੇੜੇ ਨੇੜੇ ਆਪਾਂ ਨੂੰ।
ਨੇੜੇ ਆਪਾਂ ਨੂੰ ਰਹਿ ਜਾਂਦਾ ਬਈ, ਤਪਾ ਮੰਡੀ ਨੇੜੇ ਰਹਿ ਜਾਂਦਾ, ਢਵਾਲੀ ਫੂਲ ਇਧਰ ਆਪਾਂ ਨੂੰ ਨੇੜੇ ਨੇੜੇ ਹੀ ਆ।
Contact number?
8699999138 ਬਈ।
ਠੀਕ ਆ ਬਾਈ।